ਸਤਿ ਸ੍ਰੀ ਅਕਾਲ ਜੀ। ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ। ਤੁਹਾਡੀ ਬੇਬੇ ਤਾਂ ਤੁਹਾਡੀ ਇਹੀ ਅਰਦਾਸ ਕਰਦੇ, ਤੁਸੀਂ ਸਦਾ ਸੁਖੀ ਰਹੋ। ਜਿਹੜੀ ਗੱਲ ਅੱਜ ਆਪਾਂ ਤੁਹਾਡੇ ਨਾਲ ਕਰਨ ਲੱਗੇ ਹਾਂ, ਕੰਨ ਦੇ ਦਰਦ ਦੀ। ਕੰਨ ਦਾ ਦਰਦ ਰਾਤ ਨੂੰ ਕਿਸੇ ਬੱਚੇ ਦੇ, ਜਿਹਨੂੰ ਅੱਗੇ ਬੁੜੀਆਂ ਸੁੱਕੀ ਟਾਂਟ ਕਹਿ ਦਿੰਦੀਆਂ ਸੀ, ਉਹ ਇੰਨਾ ਦਰਦ ਬੁਰਾ ਹੁੰਦਾ, ਅੱਖ 'ਚ ਵੀ ਚੀਸ ਪੈਂਦੀ ਆ। ਤੇ ਇਹ ਹੁੰਦੀ ਹੈ ਛੋਟੇ ਬੱਚਿਆਂ ਦੇ, ਜਿਵੇਂ ਸਮਝ ਲਓ ਸਾਲ ਡੇਢ ਕੁ ਸਾਲ ਦੇ ਬੱਚੇ ਤੋਂ ਲੈ ਕੇ ਇਹ 10-11 ਸਾਲ ਦੇ ਬੱਚੇ ਦੇ ਸੁੱਕੀ ਟਾਂਟ ਪੈਂਦੀ ਹੈ, ਜਾਂ ਇਸ ਤੋਂ ਘੱਟ ਉਮਰ ਦੇ 7 ਸਾਲ ਦੇ ਬੱਚੇ ਤੱਕ ਵੀ ਪੈ ਸਕਦੇ। ਉਸ ਤੋਂ ਬਾਅਦ ਇਹ ਹਟ ਜਾਂਦੀ ਹੈ ਆਟੋਮੈਟਿਕ। ਪਰ ਇਹਦਾ ਦਰਦ ਆ ਜਿਹੜਾ ਬਹੁਤ ਜ਼ਿਆਦਾ ਤਿੱਖਾ ਹੁੰਦਾ, ਇੰਨਾ ਤੇਜ਼ ਦਰਦ ਹੁੰਦਾ ਨਾ, ਬੱਚੇ ਤੇ ਵੀ ਸਹਿ ਹੁੰਦਾ ਤੇ ਪਰਿਵਾਰਕ ਮੈਂਬਰ ਵੀ ਇਹਦੇ ਨਾਲ ਬਹੁਤ ਪਰੇਸ਼ਾਨ ਹੋ ਜਾਂਦੇ ਨੇ। ਉੱਠਦਾ ਇਹ ਜ਼ਿਆਦਾ ਰਾਤ ਨੂੰ ਹੁੰਦਾ। ਜਦੋਂ ਹੁਣ ਆਪਣੇ ਕੰਨ ਦੇ ਵਿੱਚ ਰਾਤ ਨੂੰ ਦਰਦ ਉੱਠਦਾ ਤਾਂ ਬਹੁਤ ਤਕਲੀਫ ਹੁੰਦੀ ਆ, ਤੇ ਇਹੀ ਦਰਦ ਮੇਰੇ ਵੀ ਉੱਠਦਾ ਸੀ ਤੇ ਘਰਦਿਆਂ ਨੇ ਬਹੁਤ ਇਲਾਜ ਕਰਾਉਣਾ ਤੇ ਹਟਣਾ ਨਾ। ਤੁਹਾਨੂੰ ਪੱਕਾ ਘਰੇਲੂ ਨੁਕਤਾ ਦੱਸਣ ਲੱਗੀ ਹਾਂ, 100% ਗਰੰਟੀ ਵਾਲਾ, ਮੈਂ ਉਹੀ ਦੱਸੂ ਜਿਹਦੇ ਨਾਲ ਮੈਨੂੰ ਆਰਾਮ ਆਇਆ। ਤੇ ਘਰ ਦੇ ਡਾਕਟਰਾਂ ਤੋਂ ਦਵਾਈ ਲਿਆਉਂਦੇ ਸੀ ਜਾਂ ਕੁਛ ਹੋਰ ਜੋ ਉਪਾਅ ਕਰਦੇ ਸੀ, ਪਰ ਕੰਨ ਨੂੰ ਆਰਾਮ ਨਹੀਂ ਸੀ ਆਉਂਦਾ। ਉਹ ਜਿਹੜੀ ਚੀਸ ਪੈਂਦੀ ਸੀ ਕੰਨ ਦੇ ਵਿੱਚ, ਰਾਤ ਨੂੰ ਸ਼ੁਰੂ ਹੁੰਦੀ ਸੀ। ਇੱਕ ਸਾਡੀ ਗਵਾਂਢਣ ਸੀ, ਉਹ ਆ ਕੇ ਕਹਿਣ ਲੱਗੀ ਵੀ ਮੈਂ ਇਹ ਕੰਨ ਦਾ ਇਲਾਜ ਕਰ ਦੂੰ। ਤੇ ਹਰ ਇੱਕ ਇਨਸਾਨ ਆਪਦੇ ਬੱਚੇ ਲਈ ਬਹੁਤ ਸੋਚਦਾ। ਉਹ ਜਨਾਨੀ ਬਹੁਤ ਜ਼ਿਆਦਾ ਚਲਾਕ ਸੀ, ਦਿਮਾਗ ਵਾਲੀ ਕਹੋ, ਚਲਾਕ ਹੀ ਲੋਕੀ ਉਹਨੂੰ ਚਲਾਕ ਕਹਿੰਦੇ ਸੀ, ਬਹੁਤ ਚਲਾਕ ਜਨਾਨੀ ਹੈ। ਉਹਦੇ ਉੱਤੇ ਛੇਤੀ ਛੇਤੀ ਕੋਈ ਯਕੀਨ ਨਹੀਂ ਸੀ ਕਰਦਾ, ਜਿਵੇਂ ਕਿ ਸਾਡੇ ਘਰ ਦੇ। ਉਹ ਕਹਿੰਦੀ ਵੀ ਮੈਂ ਕੰਨ ਦੇ ਵਿੱਚ ਤੇਲ ਪਾਊਂ ਤੇ ਕੁੜੀ ਸੌਂ ਜੂ ਜਦੀ। ਉਹੀ ਗੱਲ ਹੋਈ ਤੇ ਆਈ ਉਹ ਜਦੋਂ ਕੰਨ ਉੱਠਿਆ, ਇੱਕ ਸ਼ੀਸ਼ੀ ਲੈ ਕੇ, ਦੱਸਦੇ ਸਾਡੇ ਘਰ ਦੇ, ਤੇ ਸ਼ੀਸ਼ੀ ਦੇ ਵਿੱਚ ਉਹਨੇ ਇੱਕ ਤੁਪਕਾ ਮੇਰੇ ਕੰਨ ਦੇ ਵਿੱਚ ਪਾਤਾ ਰੂੰ ਦੇ ਫੰਬੇ ਦੇ ਨਾਲ। ਤੇ ਦੱਸਦੇ ਵੀ ਜਦੀ ਮੈਂ ਸੌਂ ਗਈ। ਫਿਰ ਉਹ ਘਰਦਿਆਂ ਨੂੰ ਦੱਸ ਕੇ ਵੀ ਗਈ ਵੀ ਜੇ ਕਿਤੇ ਗਾਹਾਂ ਨੂੰ ਕਿਸੇ ਹੋਰ ਬੱਚੇ ਦੇ ਦਰਦ ਉੱਠੇ, ਵੀ ਇਹ ਕੰਨ ਤਾਂ ਨਹੀਂ ਇਹਦਾ ਅੱਜ ਤੋਂ ਬਾਅਦ ਚੀਸ ਕਰਦਾ, ਵੀ ਜੇ ਇੱਧਰਲਾ ਕੰਨ ਚੀਸ ਕਰੂ ਤਾਂ ਤੁਸੀਂ ਇਹ ਤੇਲ ਪਾ ਦਿਓ। ਉਸ ਤੇਲ ਦਾ ਸਾਡੇ ਘਰਦਿਆਂ ਨੇ ਉਸ ਟਾਈਮ ਬੜਾ ਮਜ਼ਾਕ ਉਡਾਇਆ ਵੀ ਇਹ ਜਨਾਨੀ ਝੂਠ ਬੋਲਦੀ ਹੈ। ਤੁਸੀਂ ਵੀ ਹੁਣ ਸਮਝੋਗੇ ਇਸ ਗੱਲ ਨੂੰ ਵੀ ਬੇਬੇ ਝੂਠ ਬੋਲਦੀ ਹੈ, ਵੀ ਇਹ ਚੀਜ਼ ਕਿਵੇਂ ਹੋ ਸਕਦੀ ਹੈ। ਪਰ ਜਦੋਂ ਤੁਸੀਂ ਉਸ ਚੀਜ਼ ਨੂੰ ਇਸਤੇਮਾਲ ਕਰੋਗੇ, ਹੈਰਾਨ ਮੰਨ ਜਾਓਗੇ। ਉਹ ਚੀਜ਼ ਜਿਹੜੀ ਹੈਗੀ ਆ, ਉਹ ਤੁਹਾਨੂੰ ਮਿਲਣੀ ਕਿੱਥੋਂ ਆ, ਤੁਹਾਨੂੰ ਮੈਂ ਸਾਰਾ ਕੁਝ ਦੱਸੂ। ਤੁਸੀਂ ਹਰ ਟਾਈਮ ਉਸ ਚੀਜ਼ ਨੂੰ ਆਪਦੇ ਘਰ ਦੇ ਵਿੱਚ ਰੱਖ ਸਕਦੇ ਹੋ।
ਇਹ ਉਹ ਚੀਜ਼ ਜਿਹੜੇ ਬਿਜਲੀ ਮਹਿਕਮੇ ਦੇ ਵਿੱਚ ਲੱਗੇ ਹੁੰਦੇ ਨੇ ਬਿਜਲੀ ਮੁਲਾਜ਼ਮ, ਉਹਨਾਂ ਕੋਲੋਂ ਮਿਲਣਾ ਉਹ ਤੇਲ, ਟਰਾਂਸਫਾਰਮ ਦਾ ਤੇਲ ਆ। ਉਹ ਪਾਉਣਾ ਕਿਵੇਂ ਆ? ਕੰਨ ਦੇ ਵਿੱਚ ਇੱਕ ਬੂੰਦ ਪਾਉਣੀ ਆ, ਉਸੇ ਕੰਨ ਦੇ ਵਿੱਚ ਜਿਹੜਾ ਕੰਨ ਤੁਹਾਡੇ ਬੱਚੇ ਦਾ ਦਰਦ ਕਰਦਾ। ਮੈਂ 100% ਗਰੰਟੀ ਨਾਲ ਕਹਿੰਦੀ, ਜੇ ਮੁੜ ਕੇ ਉਹ ਕੰਨ ਦਰਦ ਕਰ ਦੇਵੇ, ਉਹ ਕੰਨ ਬਿਲਕੁਲ ਦਰਦ ਨਹੀਂ ਕਰੂ, ਦੂਜਾ ਬੇਸ਼ੱਕ ਜੀ ਕਰੇ। ਜੇ ਦੂਜਾ ਕਰੂ ਤਾਂ ਦੂਜੇ 'ਚ ਪਾ ਦਿਓ। ਕਿਸੇ ਵੀ ਮੈਂਬਰ ਦੇ ਕੰਨ ਦੇ ਵਿੱਚ ਸੁੱਕੀ ਟਾਂਟ ਪੈਂਦੀ ਆ, ਉਸੇ ਟਾਈਮ ਫੌਰਨ ਆਰਾਮ ਆਉਂਦਾ ਇਸ ਤੇਲ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਤਾਂ ਲਾਇਕ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖ ਕੇ ਛੱਡਿਆ ਨਾ ਕਰੋ, ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਤੁਹਾਡਾ ਇੱਕ ਸ਼ੇਅਰ ਆ, ਤੁਹਾਡਾ ਪੈਸਾ ਕੋਈ ਨਹੀਂ ਜਾਂਦਾ ਤੇ ਸਾਡੇ ਲਈ ਬਹੁਤ ਕੀਮਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।